ਜਮਾ ਡਾਊਨ ਵਾਲਾ ਹਾਂ ਵੀ।
47 ਮਿੰਟ ਹੋਏ।
ਸਕਰੀਨ ਔਨ ਕੀਤੀ ਨੂੰ।
ਹਾਂ।
ਕੀ ਰੌਲਾ ਪਿਆ ਤੁਹਾਡਾ?
ਕੁਝ ਨਹੀਂ ਯਾਰ, ਚਾਰਜਰ ਨਹੀਂ ਦਿੱਤਾ ਗਾ।
ਚਾਰ
ਕਹਿੰਦਾ 10 ਮਿੰਟ ਆ, 10 ਮਿੰਟ ਕਹਿ ਕੇ ਤੇ ਡੇਢ ਘੰਟਾ ਹੋ ਗਿਆ। ਉਹ ਹੀ ਹੋਣਾ ਔਨ ਸਕਰੀਨ ਟਾਈਮ ਚੋਂ ਕੱਢਣਾ।
ਡੇਢ ਘੰਟਾ ਨਹੀਂ ਹੋਇਆ ਯਾਰ ਹਾਲੇ। ਕਿੰਨੇ ਟਾਈਮ ਤਾਂ ਇਹਨੇ ਬੰਦ ਹੀ ਕਰਤਾ ਸੀ, ਵਿੱਚੋਂ ਚਾਰ ਵਾਰੀ ਤਾਂ ਹਿਲਾ ਹੀ ਦਿੱਤਾ।
ਮਸਲਾ ਇਹ ਆ ਵੀ ਅਸੀਂ ਇੱਥੇ ਹੋਟਲ ਬੁੱਕ ਕੀਤਾ ਤੇ ਹੋਟਲ ਦੇ ਵਿੱਚ ਚਾਰਜਿੰਗ ਪਲੱਗ ਇੱਕ ਆ,
ਨਹੀਂ ਹਿਲਾਤਾ ਮੈਂ।
ਦੋ ਆ ਯਾਰ, ਦੋ ਆ।
ਦੋ ਆ, ਤੇ ਟਾਈਮ ਵੰਡ ਲਓ ਅੱਧਾ ਅੱਧਾ ਘੰਟਾ।
ਹਾਂ ਯਾਰ, ਆਪਣਾ ਇਸ ਬੰਦੇ ਦੇ ਫੋਨ ਚਾਰਜ ਨਹੀਂ ਹੁੰਦੇ ਗੇ। ਆਪਾਂ ਰਾਤ ਨੂੰ ਲਾਇਆ ਤੇ ਇੱਕ ਸਵੇਰੇ ਲਾਇਆ, ਠੀਕ ਹੈ।
ਨਹੀਂ ਫੋਨ ਨਹੀਂ, ਕੱਲ ਕੱਲ
ਇਹ ਪਤੰਦਰ ਆਪਦਾ ਪਾਵਰ ਬੈਂਕ ਚਾਰਜ ਲਾ ਕੇ, ਠੀਕ ਹੈ, ਤੇ ਉਹਦੇ ਚ ਫੋਨ ਠੋਕ ਦਿੰਦਾ ਹੈਗਾ।
ਨਹੀਂ ਠੋਕ ਦਿੰਦਾ ਬਾਈ ਜੀ, ਇੱਧਰ ਦੇਖੋ।
ਨਹੀਂ, ਸੱਚ ਹੈ।
ਨਹੀਂ, ਕੈਮਰੇ ਅੱਗੇ ਤਾਂ ਕੀ ਗੱਲ ਕਰਨੀ।
ਨਹੀਂ ਨਹੀਂ, ਕਰ ਲਓ ਯਾਰ।
ਨਹੀਂ ਨਹੀਂ,
ਨਹੀਂ ਕਰ ਕੈਮਰੇ ਅੱਗੇ।
ਨਹੀਂ ਨਹੀਂ, ਤੂੰ ਕਰ, ਇਹ ਸਬੂਤ ਆ ਇਹ।
ਤੇ ਫਿਰ ਇਹ ਇੱਕ ਮਿੰਟ, ਗੱਲ ਹੋਰ, ਫਿਰ ਇੱਥੇ ਮੈਂ ਚਾਰਜਰ ਲਾਇਆ, ਇਹ ਪੈਂਦਾ ਪਤੰਦਰ ਐਵੇਂ ਤਰ੍ਹਾਂ ਦਾ, ਇਹਨੇ ਦੋ ਵਾਰੀ ਮੇਰਾ ਚਾਰਜਰ ਹੀ ਪੱਟਤਾ, ਠੀਕ ਹੈ। ਉਹ ਅਸੀਂ ਬਾਅਦ ਚ ਵੇਖਿਆ। ਸਾਡੇ ਫੋਨ ਕੀ ਛਿੱਕੇ ਚੱਲ।
ਚਲੋ, ਆਹ ਸਾਡਾ ਟੈਲੀਫੋਨ। ਹਾਂਜੀ, ਬਾਕੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਇਹ ਤਾਂ ਤੈਨੂੰ ਫੇਰ ਦੱਸੂ ਸਾਲੇ ਨੂੰ ਕੱਲ ਤੁਸੀਂ ਚਾਰਜਰ ਨਹੀਂ ਲਾਉਣ ਦਿੱਤਾ ਦੋਵਾਂ ਨੇ।
ਆਪਾਂ ਆਏ ਹੋਏ ਆ ਮਲੇਸ਼ੀਆ, ਠੀਕ ਆ।
ਪਾਵਰ ਬੈਂਕ ਨਾਲ ਮੈਂ ਫੋਨ ਚਾਰਜ ਲਾਇਆ, ਠੀਕ ਹੈ।
ਮਲੇਸ਼ੀਆ ਆਏ ਤੇ ਆਹ ਰੂਮ ਆ ਜੀ। ਰੂਮ ਥੋੜਾ ਜਿਹਾ ਜ਼ਿਆਦਾ ਹੀ ਵੱਡਾ ਹੈ।
ਅੱਜ ਇਹ
ਤੇ
ਮੈਨੂੰ ਨਹੀਂ ਕਹਿ ਸਕਦੇ ਬਾਈ, ਮੈਨੂੰ ਨਹੀਂ ਕਹਿ
ਨਾ ਤੂੰ ਨਹੀਂ ਲਾਉਣ ਦਿੱਤਾ।
ਇਹ ਰੌਲਾ
ਨਾ
ਤੇਰਾ ਫੋਨ ਉਹ ਪੁਆਇੰਟ ਤੇਰਾ ਸੀ, ਆ ਬਲਜਿੰਦਰ ਦਾ ਸੀ।
ਬਾਈ, ਮੈਨੂੰ ਨਹੀਂ, ਮੈਂ ਸਿਰਫ ਤੁਹਾਨੂੰ ਕਿਹਾ, ਮੈਂ ਕਿਹਾ ਬਾਈ ਮੈਨੂੰ ਘੜੀ ਲਾ ਲੈਣ ਦੇ ਪਹਿਲੇ।
ਇਹਨਾਂ ਦਾ ਰੌਲਾ ਚੱਲੀ ਜਾਂਦਾ।
ਉਹ ਸਵੇਰ ਦੀ ਗੱਲ ਆ ਵੀਰੇ,
ਚਲੋ ਆ ਆਪਾਂ
ਕੱਲ ਸ਼ਾਮ,
ਉਹ ਸ਼ਾਮ ਦੀ ਗੱਲ ਆ।
ਬੈਗ ਬੂਗ ਇੱਧਰ ਰੱਖਤੇ ਆ।
ਹਾਂ ਸ਼ਾਮ ਦੀ ਗੱਲ ਹੈ।
ਆਉਂਦਿਆਂ ਨਾਲ ਪਹਿਲਾਂ ਤੂੰ ਚਾਰਜਰ ਤੇ ਠੋਕਿਆ,
ਆ ਟੈਂਟ ਫੋੜੀ ਇੱਧਰ ਰੱਖੀ ਹੋਈ ਆ।
ਨਹੀਂ, ਮੈਂ ਨਹੀਂ ਲਾਉਂਦਾ,
ਇਹਨੇ ਇੱਥੇ ਠੋਕਿਆ, ਤੂੰ ਘੜੀ ਵੀ ਸਪੈਸ਼ਲ ਲਾਈ।
ਤੇ ਹਾਂ, ਆ
ਮੈਂ ਨਹੀਂ ਲਾਉਂਦਾ ਬਾਈ।
ਮੈਂ ਆਪਦੀ ਪਾਵਰ ਬੈਂਕ
ਸੀਸਾ
ਬਾਈ ਮੈਂ ਨਹੀਂ
ਨਾਲ ਫੋਨ ਚਾਰਜ ਕੀਤਾ।
ਤੇ ਆ ਇੱਥੇ
ਰਾਤ ਮੈਂ ਪਾਵਰ ਬੈਂਕ ਚਾਰਜ ਲਾਈ
ਲਾਇਆ ਲਾ ਲੈਂਦੇ
ਕੁਰਸੀ, ਉਹ
ਤੇ ਪਾਵਰ ਬੈਂਕ ਤੋਂ ਮੈਂ
ਬਾਈ, ਮੈਂ
ਆ
ਫੋਨ ਚਾਰਜ ਕੀਤਾ।
ਨਹੀਂ ਆ ਲੈ, ਮੈਂ ਆਪਦਾ ਚਾਰਜਰ ਪਾ ਲੈਂਦਾ।
ਸਾਰੇ ਚਾਰਜਰ ਚੂਰਜਰ।
ਰਾਤ ਸਾਰੀ ਰਾਤ ਤੁਹਾਡਾ ਫੋਨ ਲੱਗਾ ਰਿਹਾ।
ਮੇਰਾ ਨਹੀਂ ਲੱਗਿਆ ਰਿਹਾ, ਮੈਂ ਰਾਤ ਨੂੰ ਫੋਨ ਕਦੇ ਨਹੀਂ ਲਾਉਂਦਾ ਗਾ।
ਚੱਲ ਨਹੀਂ ਨਹੀਂ, ਹੁਣ ਤਾਂ ਲਾ ਲਾ ਤੂੰ,
ਆਹ ਰੂਮ ਦੇਖ ਲਓ ਹੈ।
ਨਹੀਂ, ਮੇਰਾ ਤਾਂ ਹੋ ਗਿਆ ਬਸ, ਹੋ ਗਿਆ ਬਸ,
ਲਾ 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 ਲਾ।
ਤੇ ਹੋਰ ਜੀ ਕੀ ਹਾਲ ਚਾਲ ਆ ਜੀ?
ਹੋ ਗਿਆ,
ਨਹੀਂ
ਠੀਕ ਠਾਕ ਹੋ? ਆਪਾਂ ਬਸ ਹੁਣ ਜਾਂਦੇ ਆ ਘੁੰਮਣ
ਉਹ ਹੋ ਗਿਆ ਮੇਰਾ ਬਸ, ਮੈਂ 80% ਕਰਦਾ।
ਨਹੀਂ ਨਹੀਂ, 100 ਕਰ ਲਾ,
ਫਿਰਨ ਜਾਂਦੇ ਆ, ਤੁਹਾਨੂੰ ਦਿਖਾਉਣੇ ਅੱਜ
ਉਹ ਨਹੀਂ, 100 ਨਹੀਂ ਕਰਦਾ ਗਾ।
ਕਰ ਲਾ ਕਰ ਲਾ, ਪੱਕਾ
ਕੀ ਮਾਹੌਲ ਆ ਇੱਥੇ, ਠੀਕ ਆ ਜੀ? ਤੇ ਬਣੇ ਰਹੋ
ਨਹੀਂ,
ਹੀ ਲਾ, ਐਵੇਂ 20 ਫਿਰ ਆਲੇ ਕਰ।
ਸਾਡੇ ਅੱਜ ਦੇ ਵਲੌਗ ਨਾਲ। ਲੋ ਜੀ, ਆਪਾਂ Malaysia ਦੀ sim ਲਈ ਆ, One
First SIM maximum only one SIM.
One sim
sim, ਤੇ ਉਹ ਐਕਟੀਵੇਟ ਕਰਦੇ ਆ। ਪਾਸਪੋਰਟ ਫੜਾਤਾ, ਨਾਲ ਦੀ ਨਾਲ ਐਕਟੀਵੇਟ ਆ।
ਨਾਲ ਦੀ ਨਾਲ ਹੀ ਐਕਟੀਵੇਸ਼ਨ।
ਤੇ ਪਲਾਨ ਪਲੂਨ ਬਾਅਦ ਚ ਦੱਸਾਂਗੇ ਕੀ ਹਿਸਾਬ ਕਿਤਾਬ ਲਿਆ।
ਹਾਂ।
ਇਹ ਹੈਗਾ ਜੀ 7-Eleven store, ਦੇਖੋ ਜੀ, ਛੋਟਾ ਜਿਹਾ, 24 ਆਵਰ ਓਪਨ ਹੁੰਦਾ ਜੀ। ਪਾਸਪੋਰਟ ਦਿਓ, ਸਿਮ ਲਓ, ਠੀਕ ਆ। ਲੈ ਵੀ ਮੁੰਡਾ ਕਹਿੰਦਾ ਮੈਂ ਦੱਸਦਾ ਵੀ ਕਿਵੇਂ ਕਿਵੇਂ ਸਮਾਨ ਖਰੀਦਣਾ, ਲੈਣਾ ਵੀ ਆ ਕੁਛ,
ਲਵਾਂਗੇ।
ਠੀਕ ਆ। ਇੱਕ ਉਧਰ ਇੱਕ ਬੰਦਾ ਉਧਰ ਸਿਮ ਵਾਲੇ ਪਾਸੇ ਲਾਇਆ, ਰੋਟੀ ਕਰੀਮ ਆ, ਠੀਕ ਆ।
ਇਹ ਹੈ ਰੋਟੀ ਕਰੀਮ, ਰੋਟੀ ਕਰੀਮ 1 ਰੁਪਏ ਦੀ। ਆਪਾਂ ਨੂੰ ਇੱਥੋਂ ਸਾਰਾ ਕੋਲਡ ਡਰਿੰਕ ਵਗੈਰਾ ਬਿਲਕੁਲ ਬਹੁਤ ਸਸਤਾ ਹੈ, ਬਹੁਤ ਸਸਤਾ।
ਕੋਲਡ ਡਰਿੰਕ ਵੀ ਪਈ ਆ। ਸਪਰਾਈਟ ਕਿਵੇਂ ਦੀ ਇੱਥੇ? ਬਹੁਤ ਸਸਤਾ, ਬਹੁਤ ਸਸਤਾ। ਆ ਲੈ, ਚਾਹ ਪੀ ਲਓ, ਮੈਗੀ ਖਾ ਲਓ, ਠੰਡਾ ਜੂਸ।
ਇਹ ਛੋਟਾ ਹੈ ਤਾਂ ਛੋਟਾ ਹੀ ਜੁਗਾੜਮੈਂਟ। ਫੋਟੋ ਖਿੱਚ ਲਈ
ਇਧਰਲੇ ਪਾਸੇ ਆਇਆ, ਇੱਧਰ ਵੀ ਆਇਆ।
ਹੈ? ਨਹੀਂ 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 ਨਹੀਂ,
ਨਹੀਂ ਚਲੇਗਾ।
ਕੀ ਹੋ ਗਿਆ?
ਮਾਈਕ੍ਰੋਫੋਨ 'ਚ ਪਿੰਨ ਧੱਕਤੀ, ਪਤਾ ਨਹੀਂ
ਓਏ ਬ੍ਰਸ਼ ਲੈਣਾ?
ਕਿੰਦੇ ਚ?
ਮੈਂ
ਫੇਰ ਲੈ ਲਾ।
ਹੈਲੋ, ਬ੍ਰਸ਼ ਲੈਣਾ?
ਸਿਮ ਨਾਲ ਨਾਲ ਮਾਈਕ ਚੱਲਦਾ ਹੋਵੇ ਸਹੀ ਹੋਣਾ।
ਕਿੰਦੇ ਸਿਮ ਪਾ ਦੀ? ਕੀ ਮੈਂ ਚ ਪਾ ਦੀ? ਲਓ ਜੀ, ਕਰ ਲੋਗੇ ਹੁਣ ਭਾਂਡਾ।
ਨਹੀਂ ਚੱਲਦਾ। Okay okay.
Joginder 4.5 ਰਿੰਗਟ ਦਾ
ਬਰਸ਼ ਇਹ ਤਾਂ ਨਹੀਂ ਹਫਤਾ ਬਰਸ਼ ਕਰਦਾ।
ਹਾਂ,
ਚੰਗੀ ਤਰ੍ਹਾਂ ਪਲਾ ਕਿਉਂ ਖਰਾਬ ਕਰਦਾ ਯਾਰ? ਲੈ ਦੱਸ।
ਇਹਨੂੰ ਸ਼ੂਟ ਕਰਨ ਦੀ ਲੋੜ ਹੀ ਨਹੀਂ, ਇਹਨੂੰ ਨਹੀਂ ਸ਼ੂਟ ਕਰਨ ਦੀ ਲੋੜ, ਤੂੰ ਦੂਜਾ ਵੇਖ ਲੈ।
ਹੈ ਆਰਾਮ ਨਾਲ ਪਾਈ ਆ, ਕੋਈ ਟੈਨਸ਼ਨ ਨਹੀਂ। ਭਰਾ ਕਹਿੰਦਾ ਮੈਨੂੰ ਸਾਰੀਆਂ ਭਾਸ਼ਾ ਆਉਂਦੀਆਂ, ਹਿੰਦੀ, ਅੰਗਰੇਜ਼ੀ, ਚਾਈਨੀਜ਼ ਸਾਰੀਆਂ। ਚੱਲ ਪਿਆ। ਚਲੋ ਜੀ, ਪਾਸਪੋਰਟ ਸਾਂਭ ਲਾ।
ਪਾਸਪੋਰਟ ਸਾਂਭਲਾ ਤੇ ਹੌਟਸਪੌਟ ਔਨ ਕਰ ਦੇ।
ਸਿਮ ਚੱਲ ਪਈ ਮੁੰਡੇ ਦੀ, ਪਾਰਟੀ ਹੋ ਗਈ। 25 ਦੀ ਸਿਮ ਲਈ, 50 ਦੀ ਪਾਰਟੀ।
ਪਾਰਟੀ ਤੂੰ ਦੇ, ਹੌਟਸਪੌਟ ਮੈਂ ਦੂੰ।
ਇਹਦੇ ਤੋਂ ਆਪਾਂ ਕੱਲ੍ਹ ਨੂੰ ਪਾਰਟੀ ਲੈਣੀ ਕਿਉਂਕਿ ਇਹਦਾ ਜਨਮ ਦਿਨ ਹੈ।
ਅੱਛਾ ਹਾਂ, ਕੱਲ੍ਹ ਨੂੰ ਹੈਗਾ ਨਾ
ਹਾਂ,
ਅਸੀਂ ਇਸ ਮੁੰਡੇ ਤੋਂ ਕੱਲ੍ਹ ਨੂੰ ਪਾਰਟੀ ਲੈਣੀ ਹੈ।
ਜਨਮ ਦਿਨ ਮਨਾਉਣ ਵੀ ਮਲੇਸ਼ੀਆ ਆਏ ਆ।
ਹਾਂਜੀ, ਇਸ ਬਾਈ ਦਾ ਬਰਥਡੇ ਮਨਾਉਣਾ ਸੀ।
ਪਿਛਲੇ ਸਾਲ ਵਾਲੀ ਵੀ ਰਹਿੰਦੀ ਹੈ, ਜਿਹੜੀ ਆਪਾਂ ਉਦੋਂ ਵੀ ਗਏ ਸੀ, ਉਦੋਂ ਵਾਲੀ ਵੀ ਰਹਿੰਦੀ ਹੈ।
ਠੀਕ ਆ, ਚੱਲ ਚੱਲ ਅਗਲੇ ਸਾਲ ਇਕੱਠੀਆਂ ਕਰਾਂਗੇ ਯਾਰ।
ਮਤਲਬ ਆਏ ਨਹੀਂ ਨਹੀਂ ਨਹੀਂ, ਇਹ ਟ੍ਰਿਪ ਇਹਦੇ ਖਾਤੇ।
ਆ ਜਾ ਕੈਸ਼ ਕਾਊਂਟਰ ਤੋਂ
ਕਹਿੰਦਾ ਇਹ ਟ੍ਰਿਪ ਹੀ ਇਹਦੇ,
ਓਏ ਆ ਮੇਰਾ, ਓਏ ਆ ਵੀ ਪਰ ਆਪਣੇ ਕੋਲ ਹੈਗਾ।
ਕਹਿੰਦਾ ਇਹ ਟ੍ਰਿਪ ਹੀ ਇਹਦੇ ਖਾਤੇ।
ਬਿਲਕੁਲ।
ਠੀਕ ਆ,
ਚੱਲ ਕੋਈ ਨਹੀਂ ਯਾਰ,
ਚਲੋ ਕੋਈ ਗੱਲ ਨਹੀਂ, ਕੱਲ ਨੂੰ ਆਪਾਂ
ਟ੍ਰਿਪ ਮੇਰੇ ਖਾਤੇ, ਪੈਸੇ ਆਪੋ ਆਪਣੇ।
ਸਹੀ ਗੱਲ।
ਕੱਲ ਨੂੰ ਬਰਥਡੇ ਮਨਾਵਾਂਗੇ ਇਹਦਾ, ਜਨਮ ਦਿਨ ਮਨਾਵਾਂਗੇ।
ਠੀਕ ਆ।
ਸਹੀ ਹੈ।
ਹੁਣ ਐਮਰਜੈਂਸੀ ਮੀਟਿੰਗ ਸੱਦੀ ਆ ਤੇ ਹੁਣ ਅਸੀਂ ਇੱਥੇ ਬੈਠ ਗਿਆ ਕਮਾਂਡੋ।
ਹੁਣ ਮਤਾ ਪਾਸ ਕਰਨਾ ਬਹੁਤ ਨਾ।
ਹੁਣ ਅਸੀਂ ਇੱਥੇ,
ਹੁਣ ਅਸੀਂ ਅਗਲਾ ਪਲਾਨ ਕਰਨਾ,
ਹੁਣ ਅਸੀਂ ਮਤਾ ਪਾਸ ਕਰਨਾ ਵੀ ਕਿੱਧਰ ਨੂੰ ਜਾਣਾ,
ਕਿੱਧਰ ਨੂੰ ਜਾਣਾ।
ਚਲੋ ਹੁਣ ਲੈਨੇ ਆਪਾਂ ਗੂਗਲ ਬਾਬੇ ਦੀ ਮਦਦ।
ਤੇ ਬੈਠ ਗਏ ਆ। ਠੀਕ ਆ, ਹੁਣ ਗੂਗਲ ਬਾਬੇ ਦੀ ਮਦਦ ਲਓ ਵੀ ਜਾਣਾ ਕਿੱਥੇ ਆ, ਕੀ ਹਿਸਾਬ ਦਾ, ਅਗਲੀ ਜਗ੍ਹਾ ਤੇ ਕਿੱਥੇ ਜਾਣਾ ਹੈ।
ਅਗਲੀ ਜਗ੍ਹਾ ਤੇ ਕਿਹੜੀ ਤੇ ਜਾਣਾ ਸੀ।
ਤੇ ਨਾਲ ਹੀ ਸਾਡਾ ਓਏ ਹੋਟਲ ਦੀ ਇੱਧਰ ਵੀ ਇੱਕ ਐਂਟਰੈਂਸ ਓਏ, ਕਿ ਹੋਰ ਆ ਇਹ?
ਉਹ ਸਵਿੰਗ ਆ ਇਹ
ਅੱਛਾ, ਇਹ ਸਵਿੰਗ ਆ। ਤੇ ਹੁਣ ਇੱਥੇ ਵੇਖਦੇ ਆ, ਪਲਾਨ ਬਣਾਉਣੇ ਕੀ ਕਰਨਾ ਤੇ ਕੀ ਨਹੀਂ। ਲਓ ਜੀ, ਦੇਖੋ ਮਲੇਸ਼ੀਆ ਦਾ ਮੈਟਰੋ ਸਟੇਸ਼ਨ। ਮੈਟਰੋ ਸਟੇਸ਼ਨ ਤੇ ਖੜੇ ਆ, ਇੱਥੋਂ ਟਿਕਟ ਲੈ ਰਹੇ ਆ। ਦੇਖੋ ਕਿੱਡਾ ਸੋਹਣਾ ਸਾਫ ਸੁਥਰਾ ਆਹ ਸਾਰੇ ਕਾਊਂਟਰ ਆ ਜੀ, ਇੱਥੋਂ ਟਿਕਟਾਂ ਲਾਓ, ਸੈਲਫ ਸਰਵਿਸ। ਤੇ ਸਾਡੇ ਸ਼ੇਰ ਇੱਥੇ ਉਲਝੇ ਪਏ ਆ, ਇਹਨਾਂ ਤੋਂ ਹੱਲ ਨਹੀਂ ਹੋ ਰਿਹਾ ਕੋਈ, ਲੱਗੇ ਪਏ ਆ ਚੇਂਜ ਕਰ ਕਰਕੇ ਲੋਕੇਸ਼ਨਾਂ। ਚੱਲਦੇ ਆ ਮੈਟਰੋ ਤੇ।
ਸੈਂਟਰਲ ਹੀ ਆ ਯਾਰ ਸਭ ਤੋਂ ਨਾ। ਜਾ ਬੁੱਕੇ।
ਯਾਰ ਇਹਨੂੰ ਵੇਖ ਲਓ ਫਿਰ, ਲੈ ਮਾਰ ਦੇ ਉਂਗਲ। ਮੈਟਰੋ ਦੀਆਂ ਟਿਕਟਾਂ ਲੈ ਲਓ ਮੇਰਾ,
ਆਓ ਜੀ, ਪਾਓ ਪੈਸੇ ਪਾ।
ਪੈਸੇ ਪਾਓ।
How much?
ਤਿੰਨ ਤਿੰਨ ਕਰ,
ਇਹਦੇ ਚ ਪਾ, 10 ਵਾਲਾ ਪਾ ਦੇ, ਪਾ 10 ਵਾਲਾ ਪਾ, ਪਾਊਗੀ ਪਾ ਦੇ 10 ਵਾਲਾ।
ਮੋੜਨਾ ਨਹੀਂ ਉਹਨੇ।
ਹਰ ਤਾਂ ਲੱਭਣਾ
ਦੋ ਹੀ ਲਈਆਂ ਟਿਕਟਾਂ, ਕੀ ਕਰੀਏ?
ਤਿੰਨ ਹੀ ਲਈਆਂ।
ਤਿੰਨ ਹੀ ਲਈਆਂ।
ਦੋ ਸੀ ਯਾਰ ਸੋਨੂੰ।
ਓ ਯਾਰ, ਆ ਦੇਖ।
ਹਾਂ।
1।
1 ਮਾਰ ਇੱਕ ਹੋਰ, ਹੁਣ ਹੋਈਆਂ ਤਿੰਨ। ਚੱਲ।
ਆਈ ਪਤਾ।
ਹੋ।
ਸਿੱਧਾ ਬੋਲਣਾ ਕਰ, ਮੈਂ ਤਾਂ ਵੇਖਿਆ ਹੀ ਨਹੀਂ।
ਚੱਲ ਵੀ, ਸ਼ੂ ਮੰਤਰ ਖਿੱਚ ਲਾ, ਖਿੱਚ ਲਾ। ਲੈ ਗਈ ਓਏ ਪੈਸੇ, ਪੈਸੇ ਖਿੱਚ ਕੇ ਲੈ ਗਈ। ਪਤਾ ਨਹੀਂ ਟਿਕਟ ਆਊਗੀ।
ਸੈਂਟੀ
ਭਾਸ਼ਾ ਵੀ ਨਹੀਂ ਪਤਾ। ਸੈੱਟ ਮੋੜੂ ਕਿਤੇ। ਥੱਲੇ ਡੱਬੀ ਸਿੱਟੀ ਉਹਨੇ।
ਕੌਣ ਦੇਊਗੀ?
ਟੋਕਨ ਦਿੱਤੇ, ਖਾ ਗਈ ਸੈਂਟ। ਆਹ ਸਿੱਟਤਾ।
ਆ ਲੈ ਚਵਾਨੀ ਦੇ।
ਚਵਾਨੀ। ਓਏ 10 ਵੀ ਮੋੜਦੇ ਆ ਏ।
ਹਾਂ, 10।
ਤੇ ਮੋੜ ਦੇਣਗੇ, ਮੋੜ ਦੇਣਗੇ ਕਿਉਂ ਨਾ?
ਹੈ 90 ਲੈ ਟਿਕਟ ਦੇ ਦੇ।
ਆ ਫੜੋ ਯਾਰ ਆਪਦਾ।
ਲਓ ਜੀ, ਆਹ ਟਿਕਟ ਆ ਮੈਟਰੋ ਦੀ ਤੇ ਚੱਲੇ ਆ ਹੁਣ।
ਆਹ ਵਾਲੀ ਆ।
ਚਲੋ ਚਲੋ, ਕਾਮਨ। ਲਓ ਜੀ, ਸਾਡਾ ਟੂਰ ਗਾਈਡ ਜਿਹੜਾ ਟੂਰ ਗਾਈਡ ਪੁੱਛਣ ਗਿਆ ਅੰਦਰ ਵੀ ਕਿਹੜੀ ਆ ਮੋਨੋਰੇਲ।
ਆ ਜਾ। ਉਹ ਕਹਿੰਦਾ,
ਹਾਂ, ਥੱਲੇ ਜਾਓ।
ਉਹ ਤਾਂ ਕਹਿੰਦਾ ਥੱਲੇ ਜਾਓ, ਪਰ ਮੈਂ ਕਿਹਾ, ਉਹ ਕਹਿੰਦਾ KL ਦਾ ਨਹੀਂ ਹੈ, ਦੂਜੀ ਦਾ।
ਹਾਂ, ਮਤਲਬ ਅੱਟਾ ਜਿਹੜਾ ਆਪਾਂ ਟੋਕਨ ਲਈ ਫਿਰਦੇ ਆ।
ਉਹ ਕਹਿੰਦਾ ਉੱਥੇ ਥੱਲੇ, ਮੈਂ ਕਿਹਾ KL ਜਾਣੀ ਹੈ ਕਿ ਦੂਜੀ? ਉਹ ਕਹਿੰਦਾ ਦੂਜੀ ਜਾਣੀ ਹੈ।
ਅੱਛਾ, ਉਹ ਚੱਲ ਯਾਰ, ਜਿੱਥੇ ਜਾਂਦਾ ਟੋਕਨ ਜਾਂ ਉੱਥੇ ਲੈ ਚਲੋ। ਹੈਂ?
ਵਾਪਸ।
ਠੀਕ ਆ। ਉਲਝ ਗਏ, ਉਲਝੇ ਫਿਰਦੇ ਆ ਬਾਈ। ਇੱਥੋਂ ਪੜ੍ਹ ਲਓ ਕਿੱਥੇ ਜਾਣਾ ਹੈ।
KJ10।
ਹੈਂ?
KJ10।
15 ਨਹੀਂ,
LRT ਆਓ ਵੇਖ।
ਆਪਣੀ ਕਿਹੜੀ ਹੈ?
ਆਹੀ ਹੈ ਰੈਪਿਡ KL।
KLCC KJ10।
ਹਾਂ।
ਆਹ ਬਣਾ ਕੇ ਵੀਡੀਓ।
ਚੜ੍ਹ ਕੇ ਕਹਿੰਦੇ ਪੌੜੀਆਂ ਤੇ ਕੋਈ ਆ ਨਾ ਨਾ ਜਾਵੇ ਕੋਈ। ਰਸ਼ ਵੇਖੋ, ਬਾਈ ਆਉਂਦਾ ਪਿਆ ਮਗਰ। ਵੇਖੋ ਜੀ, ਉਧਰੋਂ ਇਧਰੋਂ। ਏਅਰਪੋਰਟ ਬਹੁਤ ਸੋਹਣਾ, ਮੈਟਰੋ ਸਟੇਸ਼ਨ ਸੌਰੀ। ਇਹ ਨਾ ਗਵਾਚੇ ਫਿਰਦੇ ਆ ਹੁਣ, ਹੁਣ ਪਤਾ ਨਹੀਂ ਲੱਗਦਾ ਵੀ ਜਾਣਾ ਕਿੱਧਰ।
KLCC
ਹਾਂਜੀ, ਇੱਥੇ ਪ੍ਰੋ ਜਾਏਗਾ।
ਹੈ, ਪਤਾ ਲੱਗ ਗਿਆ ਕੀ ਕਹਿ ਗਿਆ?
ਨੀਚੇ ਚਲੀ ਜਾਊਗੀ।
ਹੋਰ ਨੀਚੇ ਜਾਣਾ ਜੇ। ਚਲੋ, ਇਹਨਾਂ ਨੇ ਸਾਰੀ ਧਰਤੀ ਪੱਟੀ ਹੋਈ ਆ, ਕਹਿੰਦਾ ਹੋਰ ਨੀਚੇ ਜਾਓ।
ਆ ਇੱਥੋਂ ਦਾ ਚਮਕੀਲਾ।
ਹਾਂ ਹਾਂ, ਚਲੋ। ਕੁੱਲ ਮਿਲਾ ਕੇ ਜਿੰਨਾ ਜਿੰਨਾ ਟਾਈਮ ਆਪਾਂ ਮੈਟਰੋ 'ਚ ਬਹਿਣਾ, ਓਨਾ ਟਾਈਮ ਆਪਾਂ ਤੁਰ ਕੇ ਥੱਲੇ ਤੁਰ ਜਾਂਦੇ ਆ। ਬਹੁਤ ਡੂੰਘਾ। ਇੱਧਰ ਥੱਲੇ ਚੱਲੋ। ਤਿੰਨ ਮੰਨ ਲਾ ਵੀ ਇਹ 20-25 ਫੁੱਟ ਤਾਂ ਹੋਊਗਾ ਕਿ ਨਹੀਂ ਹੋਊਗਾ ਥੱਲੇ ਨੂੰ? ਆਹ ਪੌੜੀਆਂ ਤੇ 40-50 ਫੁੱਟ ਥੱਲੇ ਚੱਲੇ ਆਪਾਂ।
ਜ਼ਿਆਦਾ ਹੀ ਆ। ਇਹਨਾਂ ਦਾ ਸਿਸਟਮ ਆ ਵਧੀਆ।
ਕਿਹੜਾ?
ਜਿੱਥੇ ਜਿਵੇਂ ਹੁਣ ਆ ਪੁਰਾਣੀ ਸਟੇਸ਼ਨ ਆ, ਹੁਣ ਜਿੱਥੇ ਖੜੇ ਆ ਉਹਨੂੰ ਐਵੇਂ ਕੀਤਾ, ਜਿੱਧਰ ਨੂੰ ਜਾ ਰਹੀ ਆ ਉਹ ਨੀਚੇ ਦਿੱਤੇ ਹੋਏ ਆ।
ਯਾਨੀ ਕਿ ਆਪਣਾ ਇੱਥੇ ਖੜੇ ਆ, 1 2 ਤੀਜਾ ਸਟੇਸ਼ਨ ਆ, ਹਨਾ?
ਹਾਂ ਹਾਂ ਹਾਂ,
ਚਲੋ, ਪਲੇਟਫਾਰਮ ਨੰਬਰ 1 ਤੇ ਆਊਗੀ,
ਇੱਥੇ ਆਊਗੀ।
ਇੱਧਰ ਆਊਗੀ।
ਸੁੱਖ ਨਾਲ ਕੈਸ਼ ਬਹੁਤ ਆਪਣੇ ਕੋਲੇ, ਕੈਸ਼ ਬਹੁਤ ਆ। ਇੱਕ ਇੱਕ ਦਾ ਨੋਟ ਦੇਖ ਲਓ, ਚਾਰ ਨੋਟ ਆ ਇਹ। ਕੈਸ਼ ਬਹੁਤ ਆ। ਫੁੱਲ ਹੀ ਦੱਬੀ ਆਉਂਦਾ ਪਤੰਦਰ। ਦੇਖੋ ਰਸ਼ ਬਹੁਤ ਆ। ਲਓ ਜੀ, ਅਸੀਂ ਉੱਤਰ ਗਏ ਜੀ। ਇੱਧਰ ਕਿੱਧਰ ਨੂੰ ਜਾਣਾ ਆ? ਵੇਖ ਲਓ ਮਾਹੌਲ। ਹੁਣ ਇੱਥੋਂ ਟਾਵਰ ਤੇ ਜਾਣਾ, ਕਿਹੜੇ ਤੇ? KLCC।
ਹੁਣ ਆਪਾਂ ਪਹੁੰਚ ਗਏ ਇੱਥੇ।
ਬੱਤੀਆਂ ਤੇ ਖੜੇ ਆ, KL central.
KL centre ਗਿਆ, KL centre.
ਹਾਂ ਹਾਂ, ਪਿੱਛੇ ਹੋ ਕੇ ਪਾ, ਪਿੱਛੇ ਹੋ ਯਾਰ, ਪਿੱਛੇ ਹੋ। ਹੁਣ ਸੱਟ ਪਾ। ਲਓ ਵੀ, ਆਪਾਂ ਇਹਦੇ ਚ ਪਾਤਾ ਟੋਕਨ, ਗੇਟ ਗਿਆ ਖੁੱਲ, ਆਪਾਂ ਬਾਹਰ ਆ ਗਏ, ਮੈਟਰੋ ਤੋਂ ਬਾਹਰ ਆ ਗਏ ਆ ਭਾਈ। ਹੁਣ ਅੱਗੇ ਜਾਂਦੇ ਆ। ਓਏ ਹੈ, ਉਹ ਬਿਲਡਿੰਗਾਂ ਹੀ ਬਿਲਡਿੰਗਾਂ, ਤੁਹਾਡਾ ਭਲਾ ਹੋਏ ਉਹ ਤੇਰੀ ਨੂੰ ਸੀ। ਆ ਕਿੱਥੇ ਲੈ ਆਂਦਾ, ਕਿੱਥੇ ਆ ਗਏ ਹੈਂ? ਵਾਹ ਵਾਹ, ਇਹ ਤਾਂ ਦੂਰ ਆ ਯਾਰ, ਦੂਰ ਹੋ ਗਏ।
ਬਈ ਮੈਂ ਦੂਜੇ ਨੰਬਰ ਤੇ ਲਾਉਣਾ ਕੱਟ ਕੇ।
ਘੁੰਮਣ ਘੀਰੀਆਂ ਆਉਣ ਲਾਤੀਆਂ ਇਹਨਾਂ ਨੇ ਤਾਂ। ਆਹ ਬਿਲਡਿੰਗਾਂ ਵੇਖੋ ਕਰ, ਰੱਬ ਨਾਲ ਹੀ ਲਾਈਆਂ ਪਈਆਂ ਪਤੰਦਰਾਂ ਨੇ। ਵਾਹ ਜੀ ਵਾਹ, ਇਹਨੂੰ ਕਹਿੰਦੇ ਆ ਜੀ ਮਲੇਸ਼ੀਆ। ਉਹ ਤੁਹਾਡਾ ਭਲਾ ਹੈ। ਇਹ ਜਿਹਨੂੰ ਜਿਹਨੂੰ ਇਹ ਟਾਵਰ ਦਾ ਨਾਮ ਪਤਾ ਹੈ ਤਾਂ ਕਮੈਂਟ ਜ਼ਰੂਰ ਕਰਿਓ। ਜਿਹੜਾ ਜਿਹੜਾ ਇੱਥੇ ਆਇਆ ਉਹ ਵੀ ਦੱਸਿਓ ਜ਼ਰੂਰ, ਕਿਹੜਾ ਕਿਹੜਾ ਇੱਥੇ ਪਹੁੰਚਿਆ ਹੋਇਆ, ਆਇਆ ਹੋਇਆ, ਠੀਕ ਆ? ਕਮੈਂਟ ਜ਼ਰੂਰ ਕਰਿਓ। ਬਾਕੀ ਸਾਨੂੰ ਵੀ ਦੱਸਿਓ ਜੇ ਕੋਈ ਚੀਜ਼ ਇੱਥੇ ਵੇਖਣ ਵਾਲੀ ਹੋਈ ਤਾਂ ਸਾਨੂੰ ਜ਼ਰੂਰ ਦੱਸਿਓ ਜੀ, ਕਮੈਂਟ ਕਰਿਓ, ਅਸੀਂ ਵੇਖ ਕੇ ਜਾਵਾਂਗੇ, ਠੀਕ ਆ?
ਚੱਕ ਨਹੀਂ ਰਹੇ।
ਲਓ ਜੀ, ਰਾਤ ਦਾ ਮਾਹੌਲ ਆ, ਹਨੇਰਾ ਹੈ, ਮੇਰੀ ਸ਼ਕਲ ਨਾ ਦੇਖਿਓ ਤੁਸੀਂ, ਤੁਸੀਂ ਰੌਣਕ ਮੇਲਾ ਵੇਖੋ। ਆਹ ਵੇਖੋ ਇੱਧਰ ਸਾਰਾ ਮਾਹੌਲ, ਜਿਹੜਾ ਗੱਲਬਾਤ ਹੋਈ ਪਈ ਆ ਮੇਰੇ ਵੀਰੋ, ਦੇਖੋ। ਆਹ ਪਤਾ ਨਹੀਂ ਕੀ ਸਾਜ਼ੇ ਵਜਾਈ ਜਾਂਦੇ ਆ। ਆਹ ਇਹਨੂੰ ਕਹਿੰਦੇ twin tower. ਵਾਹ ਜੀ ਵਾਹ, ਇੱਧਰ ਚਲਾਈ ਬੈਠੇ ਆ ਉਹ ਆਪਦੇ ਫੁਹਾਰੇ, ਦੇਖੋ। ਵਾਹ ਜੀ, ਜਨਤਾ ਵੇਖੋ, ਮੁਲਕ ਵੇਖੋ, ਤਾਰਾਪਾਲ ਦੇ ਕਹਿਣਾ ਕੋਈ ਪੰਚਾਇਤੇ ਮੁਲਕ ਵੇਖੋ। ਇਹ ਨਵਾਉਣਗੇ ਅੱਜ ਲੱਗਦਾ।
ਆਪਾਂ ਥੱਕ ਗਏ ਆ ਭਾਈ ਅੱਜ, ਤੇ ਅੱਜ ਦਾ ਵਲੌਗ ਬਈ ਇੰਨਾ ਹੀ ਆ, ਬਹੁਤ ਆ।
ਬਰਗਰ ਬੁਰਗਰ
ਕੱਲ੍ਹ ਨੂੰ ਫੇਰ ਦੇਖਾਂਗੇ, ਨਵਾਂ ਵਲੌਗ ਬਣਾਵਾਂਗੇ। ਅੱਜ ਹੁਣ ਚੱਲੇ ਆ ਰੂਮ 'ਚ। ਕਿੱਧਰ ਗਿਆ ਜਰਾ? ਅੱਜ ਹੁਣ ਅਸੀਂ ਰੂਮ 'ਚ ਚੱਲੇ ਆ ਬਈ। ਆਹ ਮੈਟਰੋ ਸਟੇਸ਼ਨ ਤੇ ਫੇਰ ਆ ਗਏ ਆ, ਤੇ ਸਾਡੇ ਨਾਲ ਬਣੇ ਰਹੋ ਤੇ ਤੁਹਾਨੂੰ ਮਲੇਸ਼ੀਆ ਵਿਖਾਵਾਂਗੇ ਸਾਰਾ ਕਿੱਦਾਂ ਦਾ, ਠੀਕ ਹੈ ਜੀ। ਤੇ ਜੇ ਕੋਈ ਗਲਤੀ ਗੁਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ ਭਾਈ, ਤੇ ਚੈਨਲ ਨੂੰ ਕਰ ਦਿਓ ਪੂਰੀ ਸਪੋਰਟ, ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਸਾਰਿਆਂ ਦਾ ਧੰਨਵਾਦ।